ਉਹਦਾ ਨਾਮ ਹੈ ਰਤਨ ਸਿੰਘ ਭੰਗੂ। ਭੰਗੂ ਗੋਤ ਹੈ, ਜੱਟ ਨੇ। ਇਹ ਜਿਹੜਾ ਰਤਨ ਸਿੰਘ ਭੰਗੂ ਹੈ, ਇਹ ਭਾਈ ਮਹਿਤਾਬ ਸਿੰਘ ਮਾੜੀ ਕੰਬੋਕੇ ਦਾ ਪੋਤਰਾ ਹੈ। ਕਿਹੜਾ ਮਹਿਤਾਬ ਸਿੰਘ? ਜਿਹੜਾ ਸੁੱਖਾ ਮਹਿਤਾਬ ਦੀ ਜੋੜੀ ਬੜੀ ਪ੍ਰਸਿੱਧ ਹੈ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ। ਉਸ ਮਹਿਤਾਬ ਸਿੰਘ ਮਾੜੀ ਕੰਬੋਕੇ ਦਾ ਪੋਤਰਾ ਹੈ, ਸਰਦਾਰ ਰਾਏ ਸਿੰਘ ਦਾ ਪੁੱਤਰ ਹੈ। ਤੇ ਇਹਦੇ ਤੋਂ ਇਲਾਵਾ ਗੁਰਮੁਖ ਪਿਆਰਿਓ, ਇਹ ਮਿਸਲ ਕਰੋੜੀਆਂ ਦੇ ਵਿੱਚ ਉਹਨਾਂ ਦਾ ਦੋਹਤਰਾ ਹੈ, ਜਿਨ੍ਹਾਂ ਨੇ ਇਹ ਮਿਸਲ ਕਰੋੜੀਆਂ ਸਾਰੀ ਦੀ ਸਾਰੀ ਚਲਾਈ ਹੈ।
ਸ਼ਾਮ ਸਿੰਘ।
ਸ਼ਾਮ ਸਿੰਘ ਕਰੋੜੀਆ ਸਿੰਘ, ਇਹ ਉਹਨਾਂ ਦੇ ਅੱਗੇ ਦੋਹਤਰੇ ਨੇ। ਤੇ ਇਹ ਜਿਹੜੇ ਆ ਪੰਜ ਪਿੰਡ ਨੇ, ਆ ਭੜੀ ਹੋ ਗਿਆ, ਚੜੀ ਹੋ ਗਿਆ, ਨਾਲ ਦੇ ਹੋਰ ਤਿੰਨ ਪਿੰਡ ਨੇ, ਇਹ ਭਾਈ ਰਤਨ ਸਿੰਘ ਭੰਗੂ ਦੀ ਮਾਤਾ ਸੂਰਜ ਕੌਰ ਦੇ ਨਾਂ ਤੇ ਰਹੇ ਹੈ ਜੀ। ਇਹ ਉਹਨਾਂ ਦੇ ਪਿੰਡ ਨੇ। ਹੁਣ ਜਦੋਂ